ਮੈਂ ਮਰ ਜਾਵਾਂ, ਮੈਂ ਮਰ ਜਾਵਾਂ, ਮਰਦਾ ਮਰਦਾ ਤੇਰੇ ਲਈ ਕੁਝ ਕਰ ਜਾਵਾਂ। ਮੈਂ ਮਰ ਜਾਵਾਂ, ਮਰਦਾ ਮਰਦਾ ਤੇਰੇ ਲਈ ਇਹੋ ਜਿਹਾ ਕੁਝ ਕਰ ਜਾਵਾਂ, ਜਿਹਦੇ ਨਾਲ ਤੂੰ ਮੈਨੂੰ ਯਾਦ ਕਰੇਂਗੀ। ਮੇਰਾ ਵਾਅਦਾ ਏ, ਜਿਉਂਦੇ ਦੀ ਕਦਰ ਨਾ ਕਰਦੀ, ਮਰੇ ਦੀ ਪੂਜਾ ਕਰੇਂਗੀ, ਪੂਜਾ ਕਰੇਂਗੀ। ਜਿਸ ਦਿਨ ਮਿੱਠੀਏ ਤੇਰੇ ਹੱਥ ਦੀ ਚਾਹ ਪੀ ਲਈ, ਮੇਰੇ ਸਾਰੇ ਦੁੱਖ ਟੁੱਟ ਜਾਣਗੇ। ਜਿਸ ਦਿਨ ਮਿੱਠੀਏ ਤੇਰੇ ਹੱਥ ਦੀ ਚਾਹ ਪੀ ਲਈ, ਮੇਰੇ ਸਾਰੇ ਹੀ ਦੁੱਖ ਟੁੱਟ ਜਾਣਗੇ। ਮੇਰੇ ਪਿਆਰ ਤੇ ਵਿਸ਼ਵਾਸ ਰੱਖੀਂ, ਧੋਖਾ ਨਾ ਦੇ ਦੇਵੀਂ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ, ਸਾਹ ਰੁਕ ਜਾਣਗੇ। ਯਾਰੋ ਉਹ ਮੈਨੂੰ ਛੱਡ ਵੀ ਗਈ, ਮੈਂ ਫਿਰ ਵੀ ਉਹਦੇ ਰਾਹਾਂ 'ਚ ਹੀ ਖੜਦਾ। ਯਾਰੋ ਉਹ ਮੈਨੂੰ ਛੱਡ ਵੀ ਗਈ, ਮੈਂ ਫਿਰ ਵੀ ਉਹਦੇ ਰਾਹਾਂ 'ਚ ਹੀ ਖੜਦਾ ਆਂ। ਉਹ ਮੈਨੂੰ ਨਾ ਦਿਸੇ ਤਾਂ ਉਹਦੀ ਯਾਦ 'ਚ ਮਰਦਾ ਆਂ, ਉਹਦੀ ਯਾਦ 'ਚ ਮਰਦਾ ਆਂ। ਰੱਬ ਵੀ ਸੱਚੇ ਬੰਦੇ ਦਾ ਸਾਥ ਨਹੀਂ ਦਿੰਦਾ। ਇਸ ਦੁਨੀਆ 'ਚ ਕਿੰਨੂੰ ਮਰਜ਼ੀ ਸੱਚੇ ਦਿਲੋਂ ਪਿਆਰ ਕਰਕੇ ਦੇਖ ਲਓ, ਕੋਈ ਵੀ ਪਿਆਰ ਦੇ ਲਈ ਪਿਆਰ ਨਹੀਂ ਦਿੰਦਾ, ਪਿਆਰ ਦੇ ਲਈ ਪਿਆਰ ਨਹੀਂ ਦਿੰਦਾ। ਕਾਸ਼ ਮੇਰੇ ਪਰ ਲੱਗ ਜਾਣ, ਕਾਸ਼ ਮੇਰੇ ਪਰ ਲੱਗ ਜਾਣ, ਕਦੀ ਮੈਂ ਉੱਤੇ ਜਾਵਾਂ, ਕਦੀ ਮੈਂ ਥੱਲੇ ਆਵਾਂ। ਕਾਸ਼ ਮੇਰੇ ਪਰ ਲੱਗ ਜਾਣ, ਕਦੀ ਮੈਂ ਉੱਤੇ ਜਾਵਾਂ, ਕਦੀ ਮੈਂ ਥੱਲੇ ਆਵਾਂ। ਮੈਨੂੰ ਮੇਰਾ ਪਿਆਰ ਨਾ ਨਾ ਮਿਲੇ, ਫਿਰ ਮੈਂ ਮਰ ਜਾਵਾਂ, ਫਿਰ ਮੈਂ ਮਰ ਜਾਵਾਂ।